ਜੀ, ਅੱਜ ਟਰੱਕ ਯੂਨੀਅਨ ਦੀ ਪ੍ਰਧਾਨਗੀ ਤੇ ਤੁਸੀਂ ਬੈਠੇ ਹੋ ਗੱਦੀ ਤੇ, ਅੱਜ ਪ੍ਰੋਪਰ ਐਲਾਨ ਹੋ ਚੁੱਕਿਆ ਹੈ, ਇਹਦੇ ਬਾਰੇ ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਆਦਰ ਤੇ ਸਤਿਕਾਰ ਸਹਿਤ ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਮੇਰੇ ਤੇ ਅਪਾਰ ਕਿਰਪਾ ਕੀਤੀ ਹੈ ਤੇ ਇਹ ਜਿਹੜੀ ਸੇਵਾ ਇਹ ਮੇਰੇ ਹਿੱਸੇ ਲਾਈ ਆ ਤੇ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਮੇਰੇ ਵੱਡੇ ਵੀਰ ਗੁਰਦੇਵ ਸਿੰਘ ਜੀ ਦੇਵਮਾਨ, MLA ਹਲਕਾ ਨਾਭਾ, ਤੇ ਜਿੰਨੇ ਵੀ ਇਹ ਸੰਗਤ ਆ ਸਾਰਿਆਂ ਦਾ ਮੈਂ ਸਿਰ ਝੁਕਾ ਕੇ ਇਹਨਾਂ ਦਾ ਧੰਨਵਾਦ ਕਰਦਾ, ਜਿੰਨੇ ਵੀ ਇਹ ਟਰੱਕ ਆਪਰੇਟਰ।
ਜੀ। ਤੁਸੀਂ ਹੁਣ ਪ੍ਰਧਾਨ ਬਣੇ ਹੋ ਤਾਂ ਇਹ ਡਰਾਈਵਰ ਭਾਈ ਵਾਸਤੇ, ਇਹਨਾਂ ਵਾਸਤੇ ਜਿਹੜੇ ਡਰਾਈਵਰ ਭਰਾ ਨੇ, ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਤੁਸੀਂ ਕੀ ਨਵਾਂ ਕਰੋਗੇ ਇਹਨਾਂ ਵਾਸਤੇ, ਇਹਨਾਂ ਦੀ ਚੜ੍ਹਤ ਵਾਸਤੇ? ਹਾਂਜੀ।
ਇਹਨਾਂ ਨੂੰ ਮੇਰੇ ਤੇ ਬਹੁਤ ਯਕੀਨ ਹੈ।
ਜੀ।
ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਸਾਰੇ ਭਰਾ ਜਿੰਨੇ ਵੀ ਨੇ ਮੇਰੇ ਨਾਲ ਮਿਲ ਕੇ ਜਿਵੇਂ ਮੈਨੂੰ ਕਹਿਣਗੇ, ਜੋ ਇਹਨਾਂ ਦਾ ਸੰਗਤ ਦਾ ਫੈਸਲਾ ਹੋਊਗਾ, ਇਹਨਾਂ ਦੇ ਜਿਹੜੇ ਭਾੜਿਆਂ ਦੀ ਪ੍ਰੋਬਲਮ ਆ, ਜਿਵੇਂ 2-2 ਮਹੀਨੇ ਨਹੀਂ ਮਿਲਦੇ
ਜੀ,
ਉਹਨਾਂ ਦਾ ਹੱਲ, ਤੇ ਇਹਨਾਂ ਦੇ ਜਿਹੜੇ ਭਾੜੇ ਨੇ ਕਿਰਾਏ ਕਹਿ ਦਿੰਦੇ ਆ, ਉਹਨਾਂ ਦੇ ਰੇਟਾਂ ਦੇ ਵਿੱਚ ਪਿਛਲੇ ਲਗਭਗ 2-3 ਸਾਲ ਤੋਂ ਕੋਈ ਵਾਧਾ ਨਹੀਂ ਹੋਇਆ, ਉਹਨਾਂ ਦੇ ਵਿੱਚ ਵਾਧਾ ਕਰਨ ਦਾ, ਤੇ ਹੋਰ ਜਿੰਨੀਆਂ ਵੀ ਇਹਨਾਂ ਦੀਆਂ ਕੋਈ ਮੁਸ਼ਕਲਾਂ ਨੇ, ਅੱਧੀ ਰਾਤ ਵੀ ਇਹਨਾਂ ਦੇ ਨਾਲ ਖੜੂੰਗਾ ਤੇ ਜੋ ਵੀ ਇਹ ਮੈਨੂੰ ਹੁਕਮ ਕਰਨਗੇ, ਇਹਨਾਂ ਦਾ ਹਮੇਸ਼ਾ ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ, ਜਿੰਨੇ ਵੀ ਇਹ।
ਇਹਨਾਂ ਦੀ ਜਿਹੜੀਆਂ ਪ੍ਰੋਬਲਮਾਂ ਨੇ ਉਹ ਸਰਕਾਰ ਤੱਕ ਪਹੁੰਚਾਓਗੇ? ਪ੍ਰਧਾਨ ਜਿਹੜਾ ਹੁੰਦਾ ਜਦ ਬਣਦਾ ਜੀ, ਉਹ ਸਾਰੀ ਯੂਨੀਅਨ ਦਾ ਹੀ ਪ੍ਰਧਾਨ ਹੁੰਦਾ। ਇਹਨਾਂ ਦੀ ਜਿਹੜੀਆਂ ਸਮੱਸਿਆਵਾਂ ਉਹ ਸਰਕਾਰ ਤੱਕ ਹੱਲ ਕਰਵਾਓਗੇ, ਜੋ ਵੀ ਇਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ ਜੀ?
ਬਿਨਾਂ ਪ੍ਰਧਾਨ ਹੋਣ ਦੇ ਨਾਤੇ ਵੀ ਇਹ ਸਾਰੇ ਬੈਠੇ ਨੇ, ਗੁਰੂ ਮਹਾਰਾਜ ਹਾਜ਼ਰ ਨਾਜ਼ਰ ਆ, ਇਹਨਾਂ ਦੀ ਭਲਾਈ ਲਈ ਜਿੰਨਾ ਮੈਂ ਕਰ ਸਕਦਾ ਸੀ 3 ਸਾਲ ਪਹਿਲਾਂ, ਜਿੰਨਾ ਮੇਰੇ ਹੱਥ 'ਚ ਵੀ ਨਹੀਂ ਸੀ, ਉਸ ਤੋਂ ਵੀ ਵੱਧ ਕੇ ਮੈਂ ਇਹਨਾਂ ਦੇ ਲਈ ਕੀਤਾ।
ਜੀ। ਜੀ, ਠੀਕ ਹੈ ਜੀ।
ਔਰ ਹੁਣ ਇਹਨਾਂ ਨੇ ਮੈਨੂੰ ਇੱਕ ਸੇਵਾ ਦਿੱਤੀ ਹੈ
ਜੀ,
ਉਹਦੇ ਲਈ ਤਾਂ ਮੈਂ ਜਿੰਨਾ ਤਨੋਂ ਮਨੋਂ ਜਿੰਨਾ ਵੀ ਮੇਰੇ ਤੋਂ ਹੋ ਸਕਿਆ, ਮੈਂ ਉਸ ਤੋਂ ਵੀ ਵੱਧ ਕਰਨ ਦੀ ਕੋਸ਼ਿਸ਼
ਜੀ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਮਨਪ੍ਰੀਤ ਜੀ ਪ੍ਰਧਾਨਗੀ ਤੇ ਬੈਠੇ ਨੇ ਕੁਰਸੀ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮਨਪ੍ਰੀਤ ਸਿੰਘ ਧਾਰੋਕੀ ਜਿਹੜੇ ਸਾਡੇ ਟਰੱਕ ਆਪਰੇਟਰ ਯੂਨੀਅਨ ਦੇ ਅੱਜ ਨਵੇਂ ਪ੍ਰਧਾਨ ਲਾਏ ਗਏ ਨੇ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਭਾਈਚਾਰੇ ਨਾਲ ਮੈਂ ਰਲ ਕੇ ਤੁਹਾਡਾ ਜਿਹੜਾ ਵੀ ਭਾੜਿਆਂ ਦਾ ਕੋਈ ਸਮੱਸਿਆ ਆਉਂਦੀ ਆ ਜਾਂ ਤੁਹਾਨੂੰ ਕੋਈ ਗੱਡੀਆਂ ਭਰਨ 'ਚ ਸਮੱਸਿਆ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਸਮੱਸਿਆ, ਤੁਹਾਡੇ ਪਹਿਲ ਦੇ ਆਧਾਰ 'ਤੇ ਹੱਲ ਕਰੂੰਗਾ।
ਜੀ।
ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਨਾਲ ਮੈਂ ਰਲ ਕੇ ਚੱਲੂੰਗਾ। ਸਗੋਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਸਾਡੀ ਟਰੱਕ ਯੂਨੀਅਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਸਾਰੀ ਯੂਨੀਅਨ ਮਨਪ੍ਰੀਤ ਜੀ ਦੇ ਨਾਲ ਚੱਲੂ?
ਬਿਲਕੁਲ ਨਾਲ ਚੱਲੂਗੀ ਜੀ, ਮੋਢੇ ਨਾਲ ਮੋਢਾ ਲਾ ਕੇ ਚੱਲੂ ਜੀ।
ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੱਡੇ ਵੀਰ ਮਨਪ੍ਰੀਤ ਧਰੋਕੀ ਜੀ ਟਰੱਕ ਯੂਨੀਅਨ ਨਾਭਾ ਦੇ ਪ੍ਰਧਾਨ ਲਾਏ ਗਏ ਨੇ। ਅਸੀਂ ਇਸ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜੀ ਐਮਐਲਏ ਗੁਰਦੇਵ ਸਿੰਘ ਬੇਮਾਨ ਜੀ ਦਾ, ਜਿਨ੍ਹਾਂ ਨੇ ਇਹਨਾਂ ਤੇ ਭਰੋਸਾ ਜਤਾਇਆ ਤੇ ਸਾਡੇ ਟਰੱਕ ਆਪਰੇਟਰ ਨੂੰ ਵੀ ਇਹ ਭਰੋਸਾ ਜੀ, ਇਹ ਇਮਾਨਦਾਰੀ ਨਾਲ ਕੰਮ ਕਰਨਗੇ।
ਜੀ।
ਪਹਿਲਾਂ ਵੀ ਇਹਨਾਂ ਨੇ ਇਹਨਾਂ ਦਾ ਮਤਲਬ ਭਰਾ ਸੀਗਾ ਜਿਹੜਾ ਉਹਦੇ ਟਰੱਕ ਯੂਨੀਅਨ ਸੀ, ਉਹਨੇ ਵੀ ਵਧੀਆ ਕੰਮ ਕਰਿਆ, ਇਹ ਉਸ ਤੋਂ ਵਧੀਆ ਕੰਮ ਕਰਕੇ ਦਿਖਾਉਣਗੇ। ਸਾਰੀ ਯੂਨੀਅਨ ਇਹਨਾਂ ਦਾ ਸਾਥ ਦਊਗੀ।
ਜਿਵੇਂ ਮਨਪ੍ਰੀਤ ਜੀ ਦੱਸ ਰਹੇ ਸੀਗੇ ਵੀ 23 ਤੋਂ ਲੈ ਕੇ 24
ਮਨਪ੍ਰੀਤ ਬਾਈ ਦੇ ਸਹਿਯੋਗ ਨਾਲ ਪਹਿਲਾਂ ਹਾਰਲਿਕਸ ਉਰੇ ਚੱਲਿਆ ਜੀ।
ਜੀ।
ਹੁਣ ਵੀ ਜਿਹੜਾ ਬੰਦ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਐਮਐਲਏ ਸਾਹਿਬ ਨਾਲ ਗੱਲ ਕਰਕੇ ਅਸੀਂ ਜਾਵਾਂਗੇ ਐਮਐਲਏ ਸਾਹਿਬ ਕੋਲ ਬਾਈ ਨੂੰ ਲੈ ਕੇ, ਉਹ ਵੀ ਅਸੀਂ ਚਲਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।